ਕਰ
ਚਰਨਜੀਤ ਸਿੰਘ।
ਅਸੀਂ ਸਾਹੋਕੇ ਦੇ ਸਾਰੇ ਸਾਡੇ ਪੰਚਾਇਤ ਪ੍ਰਧਾਨ ਸਾਹਿਬ ਵੱਲੋਂ ਸਰਦਾਰ ਬਲਜਿੰਦਰ ਸਿੰਘ ਜੀ ਸੇਖਾਂ, ਸਲੀਲਾ ਸਾਹਿਬ ਔਰ ਲੈਕਚਰਰ ਸਾਹਿਬ ਨੂੰ ਅਸੀਂ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਾਬੂ ਰਜਬ ਅਲੀ ਦਾ ਪਿਆਰ ਜਤਾਇਆ ਸਾਡੇ ਨਾਲ ਔਰ ਸਾਡੀ ਸਾਰੀ ਪੰਚਾਇਤ ਨੇ ਇਹਨਾਂ ਨੂੰ ਜੀ ਆਇਆਂ ਆਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਬਾਊ ਜੀ ਨੇ ਇਹਨਾਂ ਪਿੰਡਾਂ ਬਾਰੇ ਆਪਣੇ ਸਾਰਿਆਂ ਜਿਨ੍ਹਾਂ ਬਾਈ ਸੇਖੇ ਬਾਈ ਬਲਜਿੰਦਰ ਸੇਖੇ ਦੇ ਸੇਖੇ ਬਾਰੇ, ਸਿੱਧ ਨੱਕ ਦੀ ਭਲੂਰੋਂ ਜਾਹੋ, ਬਾਬੂ ਜੀ ਦੇ ਮਲਕੇ ਸਾਹੋ, ਸੇਖਾ ਠੱਠੀਓਂ ਲੰਘ ਪਿੰਡ ਮਾੜੀ ਗਏ, ਕਲਿਆਣ ਮਹਾਰਾਜ ਮਥਾਣੇ ਦੇ ਸ਼ੇਰ ਬੱਬਰ ਬਰਾੜ ਚੰਗਿਆੜੀ ਗਏ, ਜਿਨ੍ਹਾਂ ਕਿ ਬਾਬੂ ਜੀ ਨੇ ਇਹਨਾਂ ਪਿੰਡਾਂ ਸਾਰੇ ਪਿੰਡਾਂ ਨਾਲ ਨੇੜੇ ਨੇੜੇ ਦਾ ਸਾਰਾ ਬਹੁਤ ਜ਼ਿਆਦਾ ਸੰਦੇਸ਼ ਸੀ ਤੇ ਉਹਨਾਂ ਨੇ ਇਸ ਬਾਰੇ ਜ਼ਿਕਰ ਦਿੱਤਾ।
ਮੈਂ ਜੀ ਅਹ, ਅੱਜ ਬੜਾ ਭਾਗਾਂ ਵਾਲਾ ਦਿਨ ਹੈ ਜੀ ਤੇ ਪਿੰਡ ਸਾਹੋਕੇ ਮਹਾਕਵੀ ਬਾਬੂ ਰਜਬ ਅਲੀ ਜੀ ਦਾ ਬਹੁਤ ਵੱਡਾ ਨਾਂ ਜੀ ਦੁਨੀਆ ਦੇ ਖਿੱਤੇ ਦੇ ਵਿੱਚ, ਜਿੱਥੇ ਪੰਜਾਬੀ ਪੰਜਾਬ ਵੀ ਵਸਦੇ ਨੇ ਤੇ ਸਦਾ ਤੱਕਰ ਧਰੂ ਤਾਰੇ ਦੇ ਵਾਂਗੂ ਮਹਾਕਵੀ ਬਾਬੂ ਰਜਬ ਅਲੀ ਤੇ ਪਿੰਡ ਸਾਹੋਕੇ ਦਾ ਨਾਮ ਅਹ, ਸਦਾ ਹੀ ਅਹ, ਚਮਕਦਾ ਰਹੂਗਾ ਜੀ। ਤੇ ਮੈਨੂੰ ਵੀ ਅਹ, ਮੈਂ ਇੰਨਾ ਯੋਗ ਤਾਂ ਹੈ ਨਹੀਂ ਸੀਗਾ ਜੀ, ਬਟ ਮੈਨੂੰ ਮੌਕਾ ਮਿਲਿਆ ਅਹ, ਉਹਨਾਂ ਦੀਆਂ ਕੁਝ ਰਚਨਾਵਾਂ ਮੇਰੇ ਦਸ਼ਮੇਸ਼ ਗੁਰੂ ਤੇ ਜਿਹੜੀ ਆਪਣੀ ਸੀ ਵਤਨ ਦੀਆਂ ਤਾਂਘਾਂ ਮੈਂ ਵੀ ਰਿਕਾਰਡ ਕਰਾਈਆਂ ਜੀ। ਤੇ ਆਪਣੇ ਬਾਬੂ ਜੀ ਦੇ ਪਰਿਵਾਰ, ਸਾਡੀ ਭੈਣ ਬੀਬੀ ਰਿਹਾਨਾ ਦੇ ਨਾਲ ਤੇ ਸਮੂਹ ਪਰਿਵਾਰ ਦੇ ਨਾਲ ਸਾਡਾ ਓਕਾੜਾ ਦੇ ਵਿੱਚ ਵੀ ਸਾਰਾ ਅਹ, ਜਲਦੀ ਉਹਨਾਂ ਦੇ ਨਾਲ ਲਿੰਕ ਹੈਗਾ ਤੇ ਜਦੋਂ ਪ੍ਰਮਾਤਮਾ ਨੇ ਚਾਹਿਆ ਤੇ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰਾਂਗੇ। ਤੇ ਮੈਂ ਵੀ ਜੀ, ਅਸੀਂ ਵੀ ਅਹ ਕਹਿੰਦੇ ਨੇ ਪੱਚੀ ਛੱਬੀ ਸਾਲ ਹੋ ਗਏ ਜੀ ਕੈਨੇਡਾ ਰਹਿੰਦਿਆਂ ਨੂੰ ਤੇ ਉਹੀ ਮਹਿਸੂਸ ਕਰਦੇ ਆ, ਸਾਨੂੰ ਵੀ ਵੀਜ਼ਾ ਲੈ ਕੇ ਸਾਨੂੰ ਇੱਥੇ ਆਉਣਾ ਪੈਂਦਾ ਜੀ ਆਪਣੇ। ਤੇ ਉਹੀ ਮੈਂ ਸੋਚਦਾ ਹੁੰਦਾ ਸੀ ਮਹਾਕਵੀ ਬਾਬੂ ਰਜਬ ਅਲੀ ਕਿੰਨੀ ਤਾਂਘ ਸੀਗੀ ਨਾ, ਤੇ ਉਹਨਾਂ ਦਾ ਅਮ, ਜਿਹੜਾ ਮੈਂ ਗਾਇਆ ਸੀਗਾ ਉਹਦੇ ਵਿੱਚ ਤੁਹਾਨੂੰ ਇੱਕ ਲਾਸਟ ਅੰਤਰਾ ਸੁਣਾਉਣਾ ਵੀ ਉਹੀ ਜਿਹੜੀ ਫੀਲਿੰਗ ਜਿਵੇਂ ਉਹਨਾਂ ਦੀਆਂ ਸੀ, ਉਹ ਬਹੁਤ ਵੱਡੇ ਇੱਕ ਸੀਗੇ ਰਾਈਟਰ ਕਲਾਕਾਰ ਸੀ ਹਨਾ, ਤੇ ਅਸੀਂ ਤਾਂ ਚਲੋ ਛੋਟੇ ਮੋਟੇ ਹੈਗੇ ਆ, ਪਰ ਉਹਨਾਂ ਦੀ ਇੱਕ ਸ- ਸ- ਇੱਕ ਲਾਈਨਾਂ ਮੈਂ ਤੁਹਾਨੂੰ ਸੁਣਾਉਣ ਲੱਗਾ, ਠੀਕ ਹੈ। ਮੈਨੂੰ ਰੱਖ ਲੋ ਨਗਰ ਮੈਂ ਜੀ, ਨਗਰ ਦੇ ਲੋਕੋ ਹੱਥਾਂ ਦੀ ਵਾਹੋ, ਬਾਬੂ ਜਾਨ ਦੇਵ ਨਾਨਾ ਦਾਸ ਦੀ ਕਬਰ ਬਣਾ ਲਓ ਸਾਹੋ, ਲਾਸ਼ ਦੱਬ ਦਿਓ ਗਾਮ ਮੇ ਜੀ, ਲਾਸ਼ ਦੱਬ ਦਿਓ ਗਾਮ ਮੇ ਜੀ, ਸੱਚੇ ਕੋਲ ਭੋਰ ਪਹੁੰਚ ਜੂ ਗਾਂਗਾ, ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ,
ਮੈਨੂੰ ਉੱਠਦੇ ਬੈਠਦੇ ਨੂੰ
ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ।
ਧੰਨਵਾਦ ਜੀ। ਮੇਰੇ ਨਾਲ ਸਾਡੇ ਮਾਨਯੋਗ ਸਰਪੰਚ ਸਾਹਿਬ ਸਰਦਾਰ ਬੂਟਾ ਸਿੰਘ, ਸਮੂਹ ਕਮੇਟੀ, ਸਮੂਹ ਪ੍ਰਧਾਨ ਸਾਹਿਬ ਤੇ ਮੈਂਬਰ ਪੰਚਾਇਤ, ਸਮੂਹ ਨਗਰ ਨਿਵਾਸੀ ਪਿੰਡ ਸਾਹੋਕੇ ਦੇ ਸਾਰਿਆਂ ਦਾ, ਮੇਰੇ ਨਾਲ ਚਰਨਜੀਤ ਸਿੰਘ ਜੀ ਸਿੰਗਰ ਸਾਹਿਬ, ਮ- ਮੇਰੇ ਦੋਸਤ ਲੈਕਚਰਰ ਸਮੰਦਰ ਸਿੰਘ ਵੱਲੋਂ ਸਾਡਾ ਤੁਹਾਡਾ ਸਾਰਿਆਂ ਦਾ, ਸਮੂਹ ਨਗਰ ਨਿਵਾਸੀਆਂ ਦਾ ਤਹਿ ਦਿਲ ਤੋਂ ਸਾਡੇ ਪਿੰਡ ਸੇਖਾ ਕਲਾਂ ਦੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ
ਫਤਿਹ।